ਹਾਂਜੀ ਪ੍ਰਦੀਪ ਜੀ, ਅੱਜ ਰੋਡ ਸ਼ੋਅ ਕੀਤਾ ਜਾ ਰਿਹਾ ਹੈਗਾ, ਕਿਸ ਤਰ੍ਹਾਂ ਤਿਆਰੀਆਂ ਹੈਗੀਆਂ?
ਬਿਲਕੁਲ ਜੀ, ਪੂਰਾ ਉਤਸ਼ਾਹ ਵਾ ਨਕੋਦਰ ਵਾਸੀਆਂ ਦੇ ਵਿੱਚ ਵੀ ਸਾਡੇ ਸ਼ਹਿਰ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਖੁਦ ਆ ਰਹੇ ਆ ਤੇ ਉਹਦੇ ਤਹਿਤ ਦੇਖੋ ਤੁਸੀਂ ਵੀ ਸਾਰੇ ਪਬਲਿਕ ਆਪ ਮੁਹਾਰੇ ਉਹਨਾਂ ਦਾ ਸਵਾਗਤ ਕਰਨ ਵਾਸਤੇ ਪਹੁੰਚੀ ਆ।
ਕਿੱਦਾਂ ਦੀਆਂ ਤਿਆਰੀਆਂ ਚੱਲ ਰਹੀਆਂ?
ਤਿਆਰੀਆਂ ਪੂਰੀਆਂ ਜ਼ੋਰਾਂ ਤੇ ਆ ਜੀ। ਸਾਰੇ ਉਤਸ਼ਾਹ ਦੇ ਨਾਲ ਪੱਬਾਂ ਭਾਰ ਹੋ ਕੇ ਬੈਠੇ ਆ ਵੀ ਕਦੋਂ ਮਾਨ ਸਾਹਿਬ ਆਉਣ ਤੇ ਸਾਰੇ ਉਹਨਾਂ ਦਾ ਅਸੀਂ ਆਪਣਾ ਤਹਿ ਦਿਲੋਂ ਸਵਾਗਤ ਕਰੀਏ।
ਪ੍ਰਦੀਪ ਜੀ, ਜਲੰਧਰ ਸੀਟ ਹੌਟ ਬਣ ਚੁੱਕੀ ਹੈ, ਕਿਸ ਤਰ੍ਹਾਂ ਦੇਖਦੇ ਆ?
ਹੌਟ ਬਣ ਗਈ ਹੈ ਜੀ, ਇਹ ਡੈਫੀਨੇਟਲੀ ਬਹੁਤ ਵਧੀਆ ਲੀਡ ਦੇ ਨਾਲ ਇਹ ਸੀਟ ਜਿੱਤੂਗੇ। ਸਾਡੇ ਜਿਹੜੇ ਕੈਂਡੀਡੇਟ ਆ ਸ਼੍ਰੀ ਪਵਨ ਕੁਮਾਰ ਟੀਨੂ ਜੀ, ਉਹ ਇੱਕ ਬਹੁਤ ਹੀ ਕਾਬਲ ਤੇ ਸੁਲਝੇ ਹੋਏ ਇਨਸਾਨ ਆ। ਉਹ ਡੈਫੀਨੇਟਲੀ ਬੜੀ ਵਧੀਆ ਇੱਥੋਂ ਇਹ ਟਿਕਟ ਕੱਢੂਗੇ ਤੇ ਸਾਡੇ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਜੀ, ਉਹਨਾਂ ਦੀ ਰਹਿਨਮਾਈ ਹੇਠ ਅਸੀਂ ਹਲਕਾ ਨਕੋਦਰ ਤੋਂ ਵਧੀਆ ਲੀਡ ਪ੍ਰਾਪਤ ਕਰਾਂਗੇ ਜੀ।
ਕਿਹੜੇ ਮੁੱਦਿਆਂ ਨੂੰ ਲੈ ਕੇ ਇਲੈਕਸ਼ਨ ਲੜੀ ਜਾ ਰਹੀ ਹੈ?
ਮੁੱਦੇ ਜੋ ਬੇਰੁਜ਼ਗਾਰੀ ਆ ਪੰਜਾਬ ਦੇ ਵਿੱਚ, ਨਸ਼ਿਆਂ ਨੂੰ ਖਤਮ ਕਰਨ ਵਾਸਤੇ ਆ ਤੇ ਆਪਣੀ ਹੈਲਥ ਵਾਸਤੇ, ਇਹ ਜਿਹੜੇ ਮੇਨ ਮੁੱਦੇ ਇਹਨਾਂ ਨੂੰ ਲੈ ਕੇ ਚੱਲੂਗੇ ਜੀ।
ਕੀ ਮੈਸੇਜ ਦਓਗੇ ਅੱਜ?
ਮੈਸੇਜ ਇਹ ਆ ਜੀ, ਇੱਕ ਜੂਨ ਨੂੰ ਸਾਰੇ ਵੱਧ ਤੋਂ ਵੱਧ ਵੀਰ ਭੈਣ ਭਾਈ ਪਹੁੰਚ ਕੇ ਆਪਣੇ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਅਧਿਕਾਰ ਦਿੱਤਾ ਵੋਟ ਦਾ, ਉਹ ਆਪਾਂ ਆਪਣੇ ਜਿਹੜੇ ਹਰਮਨ ਪਿਆਰੇ ਨੇਤਾ ਵਾ ਸ਼੍ਰੀ ਪਵਨ ਕੁਮਾਰ ਟੀਨੂ ਜੀ, ਉਹਨਾਂ ਨੂੰ ਪਾ ਕੇ ਉਹਨਾਂ ਦੇ ਹੱਕ ਵਿੱਚ ਆਪਾਂ ਵੱਧ ਤੋਂ ਵੱਧ ਵੋਟ ਪਾ ਕੇ ਉਹਨਾਂ ਨੂੰ ਇੱਥੋਂ ਲੀਡ ਦੇ ਨਾਲ ਜਿਤਾਈਏ।